ਪਹਿਲਾਂ ਮੈਂ ਕਹਿੰਦਾ ਸਾਨੂੰ ਆਵਾਜ਼ ਆਈ ਸੀ, ਸਾਨੂੰ ਪਤਾ ਸੀ ਇਸ ਗੱਲ ਦਾ। ਹੁਣ ਬਾਬਾ ਜੇਲ੍ਹ 'ਚ ਮੁੰਡੇ ਦੇਣ ਗਿਆ, ਕੋਈ ਹਫ਼ਤੇ 10 ਦਿਨਾਂ 'ਚ ਉਹਦਾ ਉੱਥੇ ਕੰਮ ਪੂਰਾ ਹੋ ਜਾਣਾ। ਫਿਰ
ਫਿਰ ਬਾਹਰ ਆ ਕੇ ਮੁੰਡੇ ਵੰਡੋਗੇ?
ਹਾਂ, ਫਿਰ ਬਾਹਰ ਆ ਕੇ ਮੁੰਡੇ ਕੋਲੇ ਹੋਰ ਲੀਡਰਾਂ ਦੇ ਗਾਂਹ ਰਿਕਾਰਡਿੰਗਾਂ ਵੀ ਪਈਆਂ, ਜਿਹੜੇ ਕਹਿੰਦੇ ਸਾਨੂੰ ਵੀ ਬੱਚੇ ਦਿਓ, ਅਸੀਂ ਸਾਰਿਆਂ ਦੇ ਨਾਮ ਜਨਤਕ ਕਰਾਂਗੇ।
ਇਨਡਾਇਰੈਕਟਲੀ।
ਪਰ ਆਹ ਜਨਾਨੀ ਦੀ ਮੈਂ ਵੇਖ ਲਓ ਵੀ ਹੁਣ ਪਹਿਲਾਂ ਸਾਨੂੰ ਗੱਡੀ ਦੇਣ ਨੂੰ ਫਿਰਦੇ ਸੀਗੇ, ਹੁਣ ਬਾਬੇ ਤੇ ਗੱਡੀ ਚੜਾਉਣ ਨੂੰ ਫਿਰਦੇ ਆ।
ਵੇਖੋ, ਤੁਹਾਡਾ ਮੁੱਦਾ ਉੱਠਿਆ, ਇਹ ਤੋਂ ਪਹਿਲਾਂ ਲੋਕਾਂ ਨੂੰ ਕੀ ਪਤਾ ਲੱਗਦਾ ਸੀ ਫਲਾਣੇ ਥਾਂ ਤੇ ਵੀ ਮੋਟਰ ਵਾਲੇ ਕਮਰੇ ਵਿੱਚ ਬਾਬਾ ਮੁੰਡੇ ਵੰਡਦਾ, ਉਹ ਕਿਵੇਂ ਪਤਾ ਲੱਗਦਾ ਲੋਕਾਂ ਨੂੰ?
ਇਹ ਹੁਣ ਜਿਹਨੂੰ ਇੱਕ ਜਾਣੇ ਨੂੰ ਮੁੰਡਾ ਦੇ ਤਾ ਜਦੋਂ, ਉਹ ਗਾਂਹ ਚਾਰਾਂ ਜਣਿਆਂ ਨੂੰ ਜਾ ਕੇ ਆਪ ਹੀ ਦੱਸ ਦਿੰਦੇ, ਸਾਡੀ ਤਾਂ ਐਡ ਆਪ ਹੀ ਹੋ ਜਾਣੀ ਆ ਵੀ ਫਲਾਨੇ ਥਾਂ ਬਾਬੇ ਨੇ ਸਾਨੂੰ ਮੁੰਡਾ ਦਿੱਤਾ।
ਵੀ ਲੋਕ ਤੁਹਾਡੇ ਕੋਲੇ ਆਪ ਹੀ ਚੱਲ ਕੇ ਆਉਂਦੇ ਆ।
ਗਾਂਹ ਦੀ ਗਾਂਹ, ਜਿਵੇਂ ਮੈਂ ਤੈਨੂੰ ਦੱਸਤਾ, ਹਾਂ, ਇਹ ਚੈਨ ਬਣ ਜਾਂਦੀ ਹੈ ਇੱਕ ਗਾਂਹ ਦੀ ਗਾਂਹ।
ਇਹ ਚੇਨ ਬਣ ਜਾਂਦੀ ਹੈ।
ਸਾਡੇ ਕੋਲੇ ਆ ਪਾਉਂਦੇ ਹੀ ਨਹੀਂਗੇ ਅਸੀਂ, ਇਹ ਤਾਂ ਇਲਜ਼ਾਮ ਲੱਗ ਰਹੇ ਹੈਗੇ ਬਾਬੇ ਵੱਲੋਂ ਦੰਦੀ ਦੁੰਦੀ ਮਾੜੀ ਮੋਟੀ ਵੱਧ ਵੱਢੀ ਗਈ।
ਆਹ ਵੇਖੋ ਵੀ ਚੇਲਾ।
ਉਹ ਪ੍ਰਕਿਰਿਆ ਨਾਲ ਬੱਚਾ ਹੁੰਦਾਗਾ, ਐਂ ਬੱਚਾ ਥੋੜੀ ਝੋਲਾ ਥੋੜੀ ਟੰਗਿਆ ਪਿਆ ਅੰਦਰ ਵੀ ਡਾਊਨਲੋਡ ਕਰਕੇ ਦੇ ਦਾਗਾ ਤੈਨੂੰ, ਚੱਕ ਕੇ ਝੋਲਾ ਫੜਾਤਾ ਵੀ ਲੈ ਲੈ ਜਾ ਮੁੰਡਾ। ਇਹ ਰੱਬ ਹੀ ਆ ਨਾ, ਜਦੋਂ ਉਹਨਾਂ ਦੀ ਮੁਰਾਦ ਪੂਰੀ ਕਰਤੀ, ਉਹਨਾਂ ਨੂੰ ਮੁੰਡਾ ਦੇਤਾ, ਉਹਨਾਂ ਕੋਲੇ ਆਪਦੇ ਕੋਲੇ ਤਾਂ ਕੁਝ ਹੁੰਦਾ ਨਹੀਂ।
ਆਪਦੇ ਕੋਲੇ ਉਹਨਾਂ ਦੇ ਕਿਉਂ ਨਹੀਂ ਉਹਨਾਂ ਦੇ ਕੋਲੇ?
ਪੰਜਾਬ ਦੀ ਜਿਹੜੀ ਨੌਜਵਾਨ ਪੀੜ੍ਹੀ ਆ, ਕੁਛ ਕੁ ਨੌਜਵਾਨ ਨਸ਼ੇ ਕਰਕੇ ਖੋਖਲੇ ਹੋਏ ਪਏ ਤੇ ਬਾਬੇ ਨੇ ਪੁਰਾਣੀਆਂ ਭਸਮਾਂ ਖਾਧੀਆਂ ਹੋਈਆਂ ਗੀਆਂ।
ਹਾਂ, ਨਹੀਂ ਤੁਸੀਂ ਇੱਕ ਜਿਹੜੀ ਸੋਸ਼ਲ ਮੀਡੀਆ ਤੇ ਵੀਡੀਓ ਦੇਖ ਰਹੇ ਸੀਗੇ, ਜਿਸ ਦੇ ਵਿੱਚ ਕਿ ਇੱਕ ਬਾਬਾ ਜਿਹੜਾ ਕਿ ਮੋਟਰ ਵਾਲੇ ਕਮਰੇ ਵਿੱਚ ਮੁੰਡੇ ਵੰਡਦਾ ਤੇ ਉਹ ਬਾਬਾ ਤਾਂ ਇਸ ਦਿਨ ਹੀ ਜੇਲ੍ਹ ਦੇ ਵਿੱਚ ਤੇ ਪਰ ਜਿਹੜਾ ਉਸਦਾ ਚੇਲਾ ਆਪਣੇ ਕੋਲੇ ਅੱਜ ਮਿਲਿਆ, ਜਿਹੜਾ ਕਿ ਆਪਾਂ ਨੂੰ ਬਾਬੇ ਬਾਰੇ ਅਹਿਮ ਖੁਲਾਸੇ ਕਰੂਗਾ ਤੇ ਆਪਾਂ ਗੱਲਬਾਤ ਕਰਦੇ ਹਾਂ ਚੇਲੇ ਨਾਲ ਤੇ ਨਾਲੇ ਪੁੱਛਦੇ ਹਾਂ ਉਹ ਤੋਂ ਤੇ ਨਾਲੇ ਜਿਹੜਾ ਆਪਾਂ ਕਮਰਾ ਤੁਹਾਨੂੰ ਜ਼ਰੂਰ ਦਿਖਾਵਾਂਗੇ। ਚੇਲਾ ਜੀ, ਬਾਹਰ ਆਇਓ ਜੀ, ਆਇਓ ਜੀ, ਆਇਓ, ਆਇਓ।
ਅੰਦਰ ਨਹੀਂ ਜਾਣਾ।
ਕਿਉਂ ਅੰਦਰ ਕੀ? ਸਾਨੂੰ ਵੀ ਦੇਖ ਲੈ, ਸਾਨੂੰ ਵੀ ਦੇਖ ਲੈ।
ਮੈਂ ਬੁਲਾ ਲਿਆ ਤਾਂ ਤੂੰ ਪੱਤਰਕਾਰ, ਅੰਦਰ
ਅੰਦਰ ਕੀ ਸੀ ਇਹੋ ਜਿਹਾ?
ਅੰਦਰ ਸਾਡਾ ਬਹੁਤ ਵਧੀਆ ਬਾਬੇ ਦਾ ਆਸਣ ਆ, ਅਸੀਂ ਅੰਦਰ ਤੈਨੂੰ ਕਿਉਂ ਦਿਖਾ ਦਈਏ? ਦਿਖਾਵਾਂਗੇ, ਕੋਈ ਨਹੀਂ, ਟਾਈਮ ਥੋੜਾ ਟਾਈਮ ਵੇਟ ਤਾਂ ਕਰ।
ਅੱਜ ਦਿਖਾ ਦਿਓਗੇ?
ਹਾਂ, ਦਿਖਾ ਦਾਂਗੇ, ਦਿਖਾ
ਜਿਹੜਾ ਇਹ ਇੱਕ ਸੱਚੀ ਗੱਲ ਹੈ ਜਿਹੜਾ ਕਿ ਇਸ ਬਾਬਾ ਸੀਗਾ ਜਿਹੜਾ ਵੀ ਉਹ ਕਹਿੰਦੇ ਵੀ ਮੁੰਡੇ ਹੀ ਵੰਡਦਾ ਹੈਗਾ?
ਹਾਂ, ਬਿਲਕੁਲ ਸੱਚੀ ਗੱਲ ਹੈ।
ਕੱਲੇ ਮੁੰਡੇ ਹੀ ਹੁੰਦੇ ਕਿ ਕੁੜੀ ਦੀ ਦਾਤ ਵੀ ਦਿੰਦੇ ਆ?
ਨਹੀਂ, ਕੱਲੇ ਮੁੰਡੇ।
ਤੇ ਮੁੰਡੇ ਕਿਉਂ, ਕੁੜੀਆਂ ਕੀ ਆਪਾਂ ਨੂੰ ਮਾਰਦੀਆਂ ਹੈਗੀਆਂ ਵੀ ਕੁੜੀਆਂ?
ਜਦੋਂ ਸਾਡੇ ਕੋਲੋਂ ਕਹਿੰਦੇ ਮੁੰਡੇ ਲੈਣੇ ਤੇ ਅਸੀਂ ਮੁੰਡੇ ਹੀ ਦੇਵਾਂਗੇ। ਅਸੀਂ ਇਕੱਲੇ ਮੁੰਡੇ ਦੀ ਦਾਤ ਹੀ ਦਿੰਨੇ ਆ, ਕੁੜੀਆਂ ਨਹੀਂ ਦਿੰਦੇ।
ਤੇ ਜਿਹੜਾ ਤੁਸੀਂ ਮੰਨ ਲਓ ਇਹ ਕਮਰਾ ਚੁਣਿਆ ਇੱਕ ਪਿੰਡ ਤੋਂ 3-4 ਕਿਲੋਮੀਟਰ ਦੂਰ ਹਨਾ, ਮੋਟਰ ਵਾਲਾ ਕਮਰਾ, ਜਿਵੇਂ ਆਪਾਂ ਪਹਿਲਾਂ ਬਾਬੇ ਦੇਖੇ ਵੀ ਕੋਈ ਗੁਫਾ ਬਣਾ ਲੈਂਦਾ ਸੀ, ਕੋਈ ਸਪੈਸ਼ਲ ਆਪਦਾ ਆਸਣ ਲੱਗਿਆ ਹੁੰਦਾ ਸੀ ਥੱਲੇ ਜਾ ਕੇ, ਤੇ ਤੁਸੀਂ ਇਹ ਕਮਰਾ ਹੀ ਕਿਉਂ ਚੁਣਿਆ ਵੀ ਜਿਹੜਾ ਲੋਕਾਂ ਨੂੰ ਸਾਹਮਣੇ ਦੀਂਦਾ?
ਇਹ ਸਾਹਮਣੇ ਨਹੀਂ, ਇਹ ਥੋੜਾ ਪਿੰਡ ਤੋਂ ਬਾਹਰ ਤਾਂ ਰੱਖਿਆ ਗਾ, ਉੱਥੇ ਆਸੇ-ਪਾਸੇ ਸ਼ੋਰ ਸ਼ਰਾਬਾ ਹੁੰਦਾ ਵੀ ਕਈ ਵਾਰੀ ਲੋਕ ਆ ਕੇ ਡਿਸਟਰਬ ਕਰਦੇ ਆ, ਅਸੀਂ ਚਾਹੁੰਦੇ ਨਹੀਂ ਗੇ ਹਨਾ। ਫਿਰ ਜਿਹੜੀ ਮੰਨ ਲਾ ਪ੍ਰਕਿਰਿਆ ਕਰਦਾ ਨਾ ਬਾਬਾ, ਉਹਦੇ 'ਚ ਕੋਈ ਕਮੀ ਨਾ ਰਹੇ ਜੇ, ਤਾਂ ਕਰਕੇ ਅਸੀਂ ਪਿੰਡ ਤੋਂ ਬਾਹਰ ਚੁਣਿਆ।
ਤੇ ਇੱਕ ਜਿਹੜਾ ਅਸੀਂ ਸੁਣਨ ਚ ਆਇਆ ਵੀ ਪਹਿਲਾਂ ਇਸ਼ਨਾਨ ਕਰਾਉਣਾ ਤੁਸੀਂ ਇਸਤਰੀ ਨੂੰ ਹਨਾ, ਵੀ ਉਹ ਇਸ਼ਨਾਨ ਕਰਾਉਣਾ ਕੀ ਉਹ ਕਾਹਤੋਂ ਜ਼ਰੂਰੀ ਆ ਵੀ ਘਰੋਂ ਵੀ ਇਸ਼ਨਾਨ ਕਰਕੇ ਆਈ ਹੁੰਦੀ ਇਸਤਰੀ?
ਤੁਸੀਂ ਆਪ ਸਿਆਣੇ ਆ ਕਿ ਵੀ ਗਰਮੀ ਇੰਨੀ ਆ ਗਈ, ਮੁਸ਼ਕ ਮਾਰਦਾ ਹੁੰਦਾ।
ਪਹਿਲਾਂ ਤੁਸੀਂ ਅੱਜ ਤੱਕ ਕਿੰਨੇ ਕੁ ਜਿਹੜੇ ਦਾਤਾਂ ਜਿਹੜੀਆਂ ਤੁਸੀਂ ਕਹਿ ਰਹੇ ਹੋ ਵੀ ਮੁੰਡੇ ਦੀਆਂ ਦੇ ਚੁੱਕੇ ਹੋ ਹੁਣ ਤੱਕ?
ਇਹ ਕੋਈ ਗਿਣਤੀ ਨਹੀਂ, ਰਜਿਸਟਰ ਲੱਗਿਆ ਹੋਇਆ ਸਾਡੇ ਕੋਲੇ, ਰਜਿਸਟਰ 'ਚ ਸਾਰਾ ਕੁਝ ਲਿਖਿਆ ਹੋਇਆਗਾ ਵੀ ਕਿਹਨੂੰ ਕਿੱਦੇ ਮੁੰਡਾ ਦਿੱਤਾਗਾ। ਅਸੀਂ ਤਾਂ ਮੰਤਰੀਆਂ ਤੱਕ ਮੁੰਡੇ ਦਿੱਤੇ ਹੋਏ ਹੈਗੇ।
ਅੱਛਾ, ਤੁਸੀਂ ਰਜਿਸਟਰ ਵੀ ਲਾਏ ਹੋਏ ਆ ਹੈ?
ਤੇ ਹਿਸਾਬ ਕਿਤਾਬ ਰੱਖਣਾ ਪੈਂਦਾ।
ਮੰਤਰੀਆਂ ਨੂੰ ਵੀ ਮੁੰਡੇ ਦਿੱਤੇ ਆ?
ਬਿਲਕੁਲ ਦਿੱਤੇ ਹੈਗੇ, ਪਿਛਲੀਆਂ ਸਰਕਾਰਾਂ, ਆਹ ਸਰਕਾਰ, ਭਾਜੀ ਨਾਮ ਜਨਤਕ ਨਹੀਂ ਕਰਦੇ ਅਸੀਂ।
ਅੱਛਾ, ਤੇ ਜਿਹੜਾ ਵੀ ਮੰਨ ਲਾ ਹੁਣ ਜਿਹੜਾ ਬਾਬਾ ਤੁਹਾਡਾ, ਤੁਹਾਨੂੰ ਕੀ ਉਮੀਦ ਹੈਗੀ ਆ ਵੀ ਬਾਹਰ ਆ ਜਾਊਗਾ? ਪਰ ਉਹਦੇ ਤਾਂ ਹੁਣ ਕੇਸ ਬਹੁਤ ਵੱਡਾ ਪੈ ਗਿਆ।
ਕੋਈ ਵੱਡੀ ਗੱਲ ਨਹੀਂ, ਆ ਜਾਊਗਾ ਬਾਹਰ, ਅੱਧਾ ਪੰਜਾਬ ਸਾਡੇ ਨਾਲ ਆਗਾ, ਅਸੀਂ ਤਾਂ ਧਰਨੇ ਲਵਾ ਦਾਂਗੇ, ਬਾਬਾ ਆਇਆ ਲੈ ਹਫ਼ਤੇ ਤੱਕ।
ਧਰਨੇ ਤੁਸੀਂ ਪ੍ਰੋਟੈਸਟ ਕਰੋਗੇ ਜਿਵੇਂ ਪਹਿਲਾਂ ਜੇ ਹੋਏ ਸੀ?
ਬਿਲਕੁਲ ਜਮਾ ਕਰਾਂਗੇ ਅਸੀਂ, ਕਿਸੇ ਕਿਸੇ ਨੂੰ ਘਰੋਂ ਥੋੜੀ ਸੱਦ ਕੇ ਲਿਆਉਂਦੇ ਆ ਪੱਤਰਕਾਰਾ, ਦੱਸ।
ਕਿਉਂ ਤੁਸੀਂ ਕਿਉਂ ਤੁਹਾਡੇ ਕੋਲ ਆਪੇ ਹੀ ਆਉਂਦੇ ਚੱਲ?
ਕੋਲੇ ਆਪੇ ਆਉਂਦੇ ਆ, ਫੋਨ ਆ ਫੋਨ ਨਾ ਹੁਣ ਮੈਂ ਸਾਇਲੈਂਟ ਕੀਤਾ ਹੋਇਆ ਹੈਗਾ, ਆ ਤੁਹਾਨੂੰ ਦਿਖਾ ਵੀ ਦਿੰਨਾਗਾ, ਵੇਖ ਕਿੰਨੇ ਫੋਨ ਆਏ ਵੇ ਹੈਗੇ, ਦੇਖ।
ਤੇ ਵੇਖੋ ਆਪਣੇ ਪੰਜਾਬ ਦੇ ਲੋਕਾਂ ਦੇ ਦਿਮਾਗ ਨੂੰ ਕੀ ਹੋਇਆ ਵਾ ਬਈ ਬਾਬੇ ਦੇ ਉੱਤੇ ਕੇਸ ਵੀ ਪੈ ਗਿਆ, ਵੀਡੀਓ ਵੀ ਵਾਇਰਲ ਹੋ ਗਈ, ਫਿਰ ਵੀ ਇਹਨਾਂ ਨੂੰ ਜਿਹੜੇ ਕਿ ਉਹ ਫੋਨ ਲਾ ਰਹੇ ਆ ਤੇ ਮੁੰਡੇ ਦਿਓ, ਮੁੰਡੇ ਦਿਓ, ਵੀ ਐਂ ਇਕੱਲਾ ਮੁੰਡਾ ਮੁੰਡਾ ਹੀ ਹੋਈ ਜਾਂਦੀ ਆ ਵੀ ਕੁੜੀਆਂ ਨਹੀਂ ਤੁਸੀਂ ਦਿੰਦੇ, ਇਕੱਲਾ ਮੁੰਡਾ। ਇਹੋ ਜਿਹਾ ਕੀ ਤੁਹਾਡੇ ਬਾਬਾ?
ਪਹਿਲਾਂ ਮੈਂ ਕਹਿੰਦਾ ਸਾਨੂੰ ਆਵਾਜ਼ ਆਈ ਸੀ, ਸਾਨੂੰ ਪਤਾ ਸੀ ਇਸ ਗੱਲ ਦਾ। ਹੁਣ ਬਾਬਾ ਜੇਲ੍ਹ 'ਚ ਮੁੰਡੇ ਦੇਣ ਗਿਆ, ਕੋਈ ਹਫ਼ਤੇ 10 ਦਿਨਾਂ 'ਚ ਉਹਦਾ ਉੱਥੇ ਕੰਮ ਪੂਰਾ ਹੋ ਜਾਣਾ, ਫਿਰ
ਫਿਰ ਬਾਹਰ ਆ ਕੇ ਮੁੰਡੇ ਵੰਡੋਗੇ?
ਹਾਂ, ਫਿਰ ਬਾਹਰ ਆ ਕੇ ਮੁੰਡੇ।
ਜਿਹੜਾ ਤੁਹਾਡਾ ਮੁੱਦਾ ਉੱਠਿਆ, ਇਹ ਤੋਂ ਪਹਿਲਾਂ ਲੋਕਾਂ ਨੂੰ ਕੀ ਪਤਾ ਲੱਗਦਾ ਸੀ ਫਲਾਣੇ ਥਾਂ ਤੇ ਵੀ ਮੋਟਰ ਵਾਲੇ ਕਮਰੇ ਵਿੱਚ ਬਾਬਾ ਮੁੰਡੇ ਵੰਡਦਾ, ਉਹ ਕਿਵੇਂ ਪਤਾ ਲੱਗਦਾ ਲੋਕਾਂ ਨੂੰ?
ਇਹ ਹੁਣ ਜਿਹਨੂੰ ਇੱਕ ਜਾਣੇ ਨੂੰ ਮੁੰਡਾ ਦੇ ਤਾ ਜਦੋਂ, ਉਹ ਗਾਂਹ ਚਾਰਾਂ ਜਣਿਆਂ ਨੂੰ ਜਾ ਕੇ ਆਪ ਹੀ ਦੱਸ ਦਿੰਦੇ, ਸਾਡੀ ਤਾਂ ਐਡ ਆਪ ਹੀ ਹੋ ਜਾਣੀ ਆ ਵੀ ਫਲਾਨੇ ਥਾਂ ਬਾਬੇ ਨੇ ਸਾਨੂੰ ਮੁੰਡਾ ਦਿੱਤਾ।
ਵੀ ਲੋਕ ਤੁਹਾਡੇ ਕੋਲ ਆਪੇ ਹੀ ਚੱਲ ਕੇ ਆਉਂਦੇ।
ਗਾਂਹ ਦੀ ਗਾਂਹ, ਜਿਵੇਂ ਮੈਂ ਤੈਨੂੰ ਦੱਸਤਾ, ਹਾਂ, ਇਹ ਚੈਨ ਬਣ ਜਾਂਦੀ ਹੈ ਇੱਕ ਗਾਂਹ ਦੀ ਗਾਂਹ ਸਾਡੇ ਕੋਲੇ ਆ।
ਇਹ ਚੇਨ ਬਣ ਜਾਂਦੀ ਹੈ। ਵੀ ਤੁਸੀਂ ਇਕੱਲੇ ਮੁੰਡੇ ਹੀ ਕਾਹਤੋਂ ਦਿੰਦੇ ਆ ਬਈ?
ਅਸੀਂ ਮੁੰਡੇ ਹੀ ਦੇਣੇ ਜਦੋਂ ਸਾਡੇ ਤੋਂ ਮੰਗੇ ਮੁੰਡੇ ਜਾਂਦੇ ਹੈਗੇ।
ਤੇ ਉਹਨਾਂ ਤੋਂ ਆਪ ਤੋਂ ਕਿਉਂ ਨਹੀਂ ਮੁੰਡਾ ਤਾਂ ਕੋਈ ਦਵਾਈ ਦਵਾਈ ਵੀ ਦਿੰਦੇ ਆ? ਜਿਹੜੇ ਲੋਕ ਆ ਵੀ ਉਹ ਦਵਾਈਆਂ, ਡਾਕਟਰਾਂ ਤੋਂ ਦਵਾਈਆਂ ਲੈਣ ਦੀ ਬਜਾਏ ਵੀ ਤੁਹਾਡੇ ਕੋਲ ਹੀ ਕਿਉਂ ਆ ਰਹੇ ਆ? ਇਹੋ ਜਿਹਾ ਤੁਸੀਂ ਕਿਉਂ ਅੰਧ ਵਿਸ਼ਵਾਸ ਜਿਹੜਾ ਫੈਲਾਈ ਜਾਂਦੇ ਆ?
ਅੰਧ ਵਿਸ਼ਵਾਸ ਨਹੀਂਗਾ, ਸਾਡੇ ਬਾਬੇ ਨੇ ਬਹੁਤ ਭਸਮਾਂ ਖਾਧੀਆਂ ਹੋਈਆਂ ਗੀਆਂ।
ਹਾਂ।
ਜਿਹੜਾ ਉਹ ਪ੍ਰਕਿਰਿਆ ਕਰਦਾ ਨਾ, ਮੋਹ ਪ੍ਰਕਿਰਿਆ ਕਰਦਾ ਜਿਹੜਾ।
ਹਾਂ, ਕੀ ਪ੍ਰਕਿਰਿਆ ਬੜਾ, ਤੁਸੀਂ ਉਹ ਪ੍ਰਕਿਰਿਆ ਹੀ ਦੱਸ ਦਿਓ, ਕਿਹੜੀ ਪ੍ਰਕਿਰਿਆ ਕਿਹੜੀ ਆ ਉਹ?
ਇਹ ਪ੍ਰਕਿਰਿਆ ਮੋਹ ਪ੍ਰਕਿਰਿਆ ਹੈਗੀ, ਜਿਵੇਂ ਹੁਣ ਇੱਕ ਟਰਾਂਸਫਾਰਮ ਆ, ਸਾਰੇ ਆਸੇ-ਪਾਸੇ ਮਹੱਲੇ 'ਚ ਬਿਜਲੀ ਨਹੀਂ ਵੰਡਦਾ, ਉਵੇਂ ਹੀ ਸਾਡਾ ਬਾਬਾ ਮੋਹ ਪ੍ਰਕਿਰਿਆ ਕਰਕੇ ਨਾ ਤੇ ਮੁੰਡੇ ਵੰਡਦਾ ਹੈਗਾ।
ਆਹ ਦੇਖ ਲਓ ਵੀ ਹੁਣ ਇਨਡਾਇਰੈਕਟਲੀ ਇਹਦੇ ਜਿਹੜਾ ਬਾਬੇ ਦਾ ਚੇਲਾ ਉਹਨੇ ਦੱਸਤਾ ਵੀ ਮੋਹ ਪ੍ਰਕਿਰਿਆ ਹੁੰਦੀ ਹੈ, ਪਰ ਜਿਹੜੇ ਆਪਣੇ ਪੰਜਾਬ ਦੇ ਲੋਕ ਆ ਉਹਨਾਂ ਦੇ ਦਿਮਾਗ ਜਮਾਂ ਡੈਮੇਜ ਹੋ ਚੁੱਕਿਆ ਵੀ ਜਿਹੜੇ ਬਾਬੇ ਦੇ ਮਗਰ ਲੱਗੇ ਫਿਰਦੇ ਆ। ਪਹਿਲਾਂ ਵੀ ਕਿੰਨੇ ਬਾਬੇ ਬਲਾਤਕਾਰ ਦੇ ਕੇਸਾਂ ਦੇ ਵਿੱਚ ਜਾਂ ਹੋਰ ਕੇਸਾਂ ਦੇ ਵਿੱਚ, ਜਿੰਨੇ ਕਿਸੇ ਨੇ ਕੁੜੀ ਨੂੰ ਛੇੜਤਾ, ਕਿਸੇ ਨੇ ਰੇਪ ਕਰਤਾ, ਉਹਦੇ ਵਿੱਚ ਜੇਲ੍ਹਾਂ 'ਚ ਬੈਠੇ ਆ, ਫਿਰ ਵੀ ਉਹਨਾਂ ਨੂੰ ਮੰਨੀ ਜਾਂਦੇ ਆ ਵੀ ਉਹ ਭਗਤੀ ਕਰਨ ਗਿਆ ਬਾਬਾ ਸਾਡਾ, ਜਾਂ ਉਹ ਸ਼ਕਤੀਆਂ ਉਹਦੇ ਵਿੱਚ ਬਾਬੇ ਦੇ ਵਿੱਚ ਹੈਗੀ ਗਾ। ਉਸੇ ਤਰ੍ਹਾਂ ਹੀ ਜਿਹੜੇ ਇਹਨਾਂ ਦੇ ਚੇਲੇ ਵੀ ਕਮਲੇ ਹੋਏ ਫਿਰਦੇ ਆ ਵੀ ਸਾਡਾ ਬਾਬਾ ਜੇਲ੍ਹ।
ਕਮਲੇ ਅਸੀਂ ਕੋਈ ਨਹੀਂ ਹੋਏਗੇ ਬਾਈ।
ਨਹੀਂ, ਚੇਲੇ ਤੁਹਾਡੇ ਜਿਹੜੇ ਲੋਕ ਉਹਨਾਂ ਦੀ ਗੱਲ ਕਰਦੇ ਆ।
ਲੋਕ ਵੀ ਨਹੀਂ ਕਮਲੇ ਹੈਗੇਗੇ, ਜੇ ਉਹਨਾਂ ਨੂੰ ਸਾਡੇ 'ਚ ਕੁਛ ਦੀਂਦਾ ਫੇਰ ਹੀ ਆਉਂਦੇ ਆ ਨਾ। ਅਸੀਂ ਉਹਨਾਂ ਨੂੰ ਇੱਥੋਂ ਖਾਲੀ ਹੱਥ ਨਹੀਂ ਮੋੜਦੇ, ਅਸੀਂ ਉਹਨਾਂ ਦੀ ਝੋਲੀ ਭਰ ਕੇ ਦਿੰਨੇ ਆਗੇ।
ਸਾਨੂੰ ਬਾਬਾ ਜਿਸੇ ਨੂੰ ਜਿਸੇ ਨੂੰ ਤੁਹਾਡੇ 'ਚ ਕੀ ਦਿਸਦਾ ਹੈ ਉਹਨਾਂ ਨੂੰ?
ਸਾਡੇ 'ਚ ਰੱਬ ਦਿਸਦਾ, ਸਾਡੇ 'ਚ ਰੱਬ ਵਸਦਾ।
ਤੇ ਰੱਬ ਤਾਂ ਉਹਨਾਂ ਨੂੰ
ਅਸੀਂ ਤਾਂ ਉਹਨਾਂ ਵਾਸਤੇ ਰੱਬ ਹੀ ਆ ਨਾ, ਜਦੋਂ ਉਹਨਾਂ ਦੀ ਮੁਰਾਦ ਪੂਰੀ ਕਰਤੀ, ਉਹਨਾਂ ਨੂੰ ਮੁੰਡਾ ਦੇਤਾ। ਉਹਨਾਂ ਕੋਲੇ ਆਪਦੇ ਕੋਲੇ ਤਾਂ ਕੁਝ ਹੁੰਦਾ ਨਹੀਂ।
ਆਪਦੇ ਕੋਲੇ ਉਹਨਾਂ ਦੇ ਕਿਉਂ ਨਹੀਂ ਉਹਨਾਂ ਦੇ ਕੋਲੇ?
ਪੰਜਾਬ ਦੀ ਜਿਹੜੀ ਨੌਜਵਾਨ ਪੀੜ੍ਹੀ ਆ, ਕੁਛ ਕੁ ਨੌਜਵਾਨ ਨਸ਼ੇ ਕਰਕੇ ਖੋਖਲੇ ਹੋਏ ਪਏ ਤੇ ਬਾਬੇ ਨੇ ਪੁਰਾਣੀਆਂ ਭਸਮਾਂ ਖਾਧੀਆਂ ਹੋਈਆਂ ਗੀਆਂ।
ਹਾਂ, ਨਹੀਂ ਕਮਰਾ ਤਾਂ ਵੇਖ ਸਕਦੇ ਅਸੀਂ ਅੰਦਰ ਜਾ ਕੇ?
ਦਿਖਾਵਾਂਗੇ, ਕੋਈ ਨਹੀਂ, ਹਜੇ ਬਾਬੇ ਦਾ ਆਸਣ ਲੱਗਾ ਹੋਇਆ, ਉੱਥੇ ਛੇੜਨ ਨਹੀਂ ਦਿੰਦੇ ਅਸੀਂ ਕਿਸੇ ਨੂੰ ਕੁਛ ਵੀ।
ਨਹੀਂ, ਹੱਥ ਨਾਲ ਇਹੋ ਜਿਹੇ ਅੰਦਰ ਕਿਹੜੇ ਝੋਲੇ ਟੰਗੇ ਪਏ ਜਿਹਨਾਂ ਵਿੱਚ ਜਵਾਕ ਆ ਵੀ ਤੁਸੀਂ ਲਾਹ ਲਾ ਦੇਈ ਜਾਂਦੇ, ਲਾਹ ਲਾ ਦੇਈ ਜਾਂਦੇ ਆ।
ਮੈਂ ਤੈਨੂੰ ਦੱਸੀ ਤੇ ਨਾ, ਮੋਹ ਪ੍ਰਕਿਰਿਆ ਨਾਲ ਬੱਚਾ ਹੁੰਦਾਗਾ, ਐਂ ਬੱਚਾ ਥੋੜੀ, ਝੋਲਾ ਥੋੜੀ ਟੰਗਿਆ ਪਿਆ ਅੰਦਰ ਵੀ ਡਾਊਨਲੋਡ ਕਰਕੇ ਦੇ ਦਾਗਾ ਤੈਨੂੰ, ਚੱਕ ਕੇ ਝੋਲਾ ਫੜਾਤਾ ਵੀ ਲੈ ਲੈ ਜਾ ਮੁੰਡਾ।
ਜਿਹੜੀ ਇਹ ਵੀਡੀਓ ਵਾਇਰਲ ਹੋ ਰਹੀ ਹੈ, ਆਪਾਂ ਵੇਖ ਰਹੇ ਹਾਂ ਸੋਸ਼ਲ ਮੀਡੀਆ ਤੇ, ਜਿਹੜੀ ਤੁਹਾਡੇ ਬਾਬੇ ਦੇ ਖਿਲਾਫ ਆ, ਤੇ ਵੀ ਉਸ ਤੋਂ ਬਾਅਦ ਵਿੱਚ ਤੁਹਾਨੂੰ ਕਿੰਨਾ ਕੁ ਤੁਹਾਡੇ ਜਿਹੜਾ ਕਾਰੋਬਾਰ ਹੈ ਇਹਦੇ ਤੇ ਇਫੈਕਟ ਪਿਆ ਜਾਂ?
ਸਾਡੇ ਤਾਂ ਇੱਕ ਤਰ੍ਹਾਂ ਨਾਲ ਮਸ਼ਹੂਰੀ ਹੋ ਗਈ ਆ।
ਅੱਛਾ।
ਬਾਬਾ ਤਾਂ ਸਾਡਾ ਬਾਹਰ ਆ ਜਾਣਾ।
ਅੱਛਾ।
ਇਹ ਤਾਂ ਸਾਡਾ ਬਾਬੇ ਨੂੰ ਕੋਈ ਇਹਦੇ 'ਚ ਕੋਈ ਖਤਰਾ ਨਹੀਂਗਾ। ਇਹ ਤਾਂ ਸਾਡਾ ਬਾਬਾ ਹੁਣ ਜੇਲ੍ਹ 'ਚ ਵੀ ਮੁੰਡੇ ਦੇਣ ਹੀ ਗਿਆ ਅਸਲ 'ਚ ਤਾਂ।
ਅੱਛਾ, ਜੇਲ੍ਹ ਦੇ ਵਿੱਚ ਵੀ ਜਿਹੜੀਆਂ ਬੀਬੀਆਂ ਹੈਗੀਆਂ ਉਹਨਾਂ ਨੂੰ ਮੁੰਡੇ
ਉੱਤੋਂ ਆਵਾਜ਼ ਆਈ ਸੀ ਹੁਣ ਵੀ ਜੇਲ੍ਹ 'ਚੋਂ ਸਾਡੇ ਮੁੰਡੇ ਦੇ ਕੇ ਜਾਓ, ਹੁਣ ਬਾਬਾ ਜੇਲ੍ਹ 'ਚ ਮੁੰਡੇ ਦੇਣ ਗਿਆ ਗਾ।
ਅੱਛਾ, ਵੀ ਤੁਸੀਂ ਇਹਨੂੰ ਵੀ ਇੱਕ ਵੀ ਰੱਬ ਦੀਆਂ ਸ਼ਕਤੀਆਂ ਨਾਲ ਮਿਲਾ ਰਹੇ ਆ, ਵੀ ਇੱਕ ਦੂਜੇ ਲੋਕਾਂ ਨੂੰ ਅੰਧ ਵਿਸ਼ਵਾਸ ਚ ਪਾਈ ਜਾਂਦੇ ਆ।
ਅੰਧ ਵਿਸ਼ਵਾਸ ਕੋਈ ਨਹੀਂ ਹੈਗਾਗਾ, ਮੈਂ ਤੈਨੂੰ ਫੇਰ ਵੀ ਕਹਿ ਰਿਹਾ, ਜੇ ਉਹਨੂੰ ਟਾਈਮ ਲੱਗਦਾ ਹੋਇਆ ਸੀ ਮੋਹ ਪ੍ਰਕਿਰਿਆ ਸਿੱਖੀ ਹੋਈ ਆ, ਕੁਛ ਕੁ ਬੀਬੀਆਂ ਨੂੰ ਅਸੀਂ ਵੀ ਮੁੰਡੇ ਦੇ ਦਾਂਗੇ।
ਹਾਂ। ਨਹੀਂ, ਤੇਰਾ ਹੁਣ ਕਿੰਨਾ ਕੁ ਸਿਸਟਮ, ਤੂੰ ਵੀ ਮੋਹ ਪ੍ਰਕਿਰਿਆ ਜਿਹੜੀ ਤੁਹਾਡੀ ਹੈਗੀ ਸਿੱਖ ਗਿਆ ਕਿ ਜੇ ਰਹਿੰਦੀ ਹੈ?
ਨਹੀਂ, ਮੈਂ ਮੰਨ ਲਾ 95% ਤਾਂ ਹੀ ਸਿੱਖ ਹੀ ਗਿਆ ਸੀਗਾ।
ਜਮਾਂ ਨੇੜੇ ਹੀ ਸੀ ਕੰਮ।
ਨੇੜੇ ਹੀ ਸੀ ਤੇ ਆ ਬੀਬੀ ਨੇ ਆ ਕੇ ਰੌਲਾ ਪਾਤਾ, ਐਵੇਂ ਖਾਮਖਾਈ ਇਲਜ਼ਾਮ ਲਾਤਾ।
ਇਹ ਖਾਮਖਾ ਇਲਜ਼ਾਮ ਤਾਂ ਕਿਵੇਂ ਹੋ ਰਿਹਾ? ਉਹ ਕਹਿ ਰਹੇ ਬਈ ਸਾਨੂੰ ਕੋਈ ਸਿਖਾਇਆ ਸੀ, ਸਿਖਾਉਣੇ ਆ ਕੋਈ ਵੀ ਤੁਸੀਂ ਬੇਹੋਸ਼।
ਕੁਛ ਸੰਘਾਉਂਦੇ ਨਹੀਂ ਗੇ ਅਸੀਂ, ਇਹ ਤਾਂ ਇਲਜ਼ਾਮ ਲੱਗ ਰਹੇ ਹੈਗੇ ਬਾਬੇ ਵੱਲੋਂ ਦੰਦੀ ਦੁੰਦੀ ਮਾੜੀ ਮੋਟੀ ਵੱਧ ਵੱਢੀ ਗਈ ਹੋਣੀ ਹੈਗੀ।
ਆਹ ਵੇਖੋ ਵੀ ਚੇਲਾ ਮੰਨੀ ਜਾਂਦਾ ਦੰਦੀ ਵੱਢੀ ਗਈ। ਦੰਦੀਆਂ ਵੱਢਣ ਦਾ ਕੀ ਮਤਲਬ ਹੈ ਬਈ ਫਿਰ?
ਤੇ ਮੋਹ ਮੁੰਡਾ ਐਵੇਂ ਹੀ ਆ ਜਾਂਦਾ ਪੱਤਰਕਾਰ, ਮੈਂ ਤੈਨੂੰ ਫੇਰ ਕਹੀ ਜਾਂਦਾ ਗਾ, ਤੂੰ ਹੁਣ ਤੈਨੂੰ ਮੈਂ ਸਿੱਧਾ ਕਿਵੇਂ ਦੱਸਾਂ ਹੁਣ।
ਕਿਉਂ ਨਹੀਂ ਜਿਹੜੇ ਨਹੀਂ, ਚਲੋ ਚਲੋ ਉਹ ਤਾਂ ਗੱਲ ਆਪਾਂ ਨਹੀਂ ਦਰਸ਼ਕਾਂ ਨੂੰ ਦੱਸ ਸਕਦੇ ਬਈ। ਚੱਲ ਜਿਹੜੀ ਤੁਹਾਡੀ ਵੀ ਮੰਨ ਲਾ ਇਹ ਪ੍ਰਕਿਰਿਆ, ਇਹ ਤੁਸੀਂ ਹਫ਼ਤੇ 'ਚ ਕਿੰਨੇ ਵਾਰੀ ਕਰਦੇ? ਹਫ਼ਤੇ 'ਚ ਕਿੰਨੇ ਬੱਚੇ ਤੁਸੀਂ ਦਿੰਦੇ ਹੋ?
ਹਫ਼ਤੇ 'ਚ ਅਸੀਂ ਮੰਨ ਲਾ ਵੀ 3 ਕੁ ਦਿਨ ਹੀ ਰੱਖੇ ਹੋਏ ਆ ਅਸੀਂ ਡੇਲੀ, ਇੱਕ ਦਿਨ 'ਚ 2 ਬੱਚੇ ਹੀ ਦੇਣੇ ਹੈਗੇ ਬਸ।
ਇੱਕ ਦਿਨ ਦੇ ਵਿੱਚ 2 3 6 ਬੱਚੇ ਇੱਕ ਹਫ਼ਤੇ 'ਚ।
ਦੋ ਬੰਦੇ, ਹਾਂ, ਇੱਕ ਹਫ਼ਤੇ 'ਚ 6 ਬੱਚੇ ਦਿੰਨੇ ਆ ਅਸੀਂ।
ਤੇ ਜਾਣੀ ਕਿ ਇਹ ਜਿਹੜੇ ਤੁਹਾਡੇ ਦਿਨ ਆ ਤਿੰਨ, ਇਹ ਬੁੱਕ ਰਹਿੰਦੇ ਆਲਮੋਸਟ ਕਿ ਕੋਈ ਕਿਤੇ ਗੈਪ?
ਨਹੀਂ, ਬੁੱਕ ਕਰਵਾਉਣਾ ਪੈਂਦਾ ਸਾਨੂੰ ਪਹਿਲਾਂ, ਸਾਡੇ ਕੋਲ ਰਜਿਸਟਰ ਲੱਗਿਆ ਹੋਇਆ ਗਾ।
ਕਿੰਨਾ ਟਾਈਮ ਪਹਿਲਾਂ ਤੁਹਾਨੂੰ ਕਾਲ ਕਰਦੇ ਆ ਲੋਕ?
ਕਾਲ ਕਈ ਵਾਰੀ 15-15 ਦਿਨ ਵੀ ਲੱਗ ਜਾਂਦੇ ਹੈਗੇ, ਟਾਈਮ ਲੈਣਾ ਪੈਂਦਾ ਸਾਡੇ ਤੋਂ, ਵੇਟਿੰਗ 'ਚ ਹੈਗਾ।
ਵੀ ਵੇਟਿੰਗ ਦੇ ਵਿੱਚ ਤੁਸੀਂ ਇੰਨਾ ਤੁਹਾਡਾ ਕੰਮ ਚੱਲਿਆ, ਵੇਟਿੰਗ ਦੇ ਵਿੱਚ ਕੰਮ ਚੱਲਦਾ।
ਹਾਂ, ਉਹ ਫਿਰ ਫਲ ਪਾਉਣਾ ਹੁੰਦਾ ਨਾ, ਐਵੇਂ ਥੋੜ੍ਹੀ ਆ। ਮੈਂ ਹੁਣੇ ਦੱਸ ਕੇ ਹਟਿਆਂਗਾ ਵੀ ਮੋਹ ਪ੍ਰਕਿਰਿਆ ਨਾਲ ਬੱਚਾ ਹੁੰਦਾ ਗਾ, ਬਾਬੇ ਨੂੰ ਥੋੜ੍ਹਾ ਫਿਰ ਭਗਤੀ 'ਤੇ ਬਹਿੰਦਾ ਗਾ ਹੁਣ, ਹਨਾ, ਉਹਨੇ ਆਪਦਾ ਕੋਈ ਖਾਣ ਪੀਣ ਸੈੱਟ ਕਰਦਾ ਗਾ ਆਪਦਾ, ਫਿਰ ਹੌਲੀ ਹੌਲੀ ਟਾਈਮ ਲੱਗ ਹੀ ਜਾਂਦਾ ਹੈਗਾ, 2-3 ਦਿਨ ਰੈਸਟ 'ਤੇ ਰਹਿੰਦਾ ਬਾਬਾ।
ਹੂੰ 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 ਤੇ ਨਹੀਂ ਤੁਸੀਂ ਕੋਈ ਆਪਦੀ ਕੋਈ ਐਡ ਪ੍ਰਮੋਸ਼ਨ ਵੀ ਕਰਵਾਈ ਹੈ ਵੀ ਜਿਹੜਾ ਲੋਕਾਂ ਨੂੰ ਪਤਾ ਲੱਗਦਾ ਕਿ ਲੋਕਾਂ ਬਸ ਉਹੀ?
ਆਹ ਹੁਣ ਐਡ ਹੀ ਹੋ ਗਈ ਆ, ਤੁਸੀਂ ਐਡ ਹੀ ਕਰੀ ਜਾਂਦੇ ਸਾਡੀ ਤਾਂ ਮਸ਼ਹੂਰੀ ਹੋ ਗਈ ਆ।
ਚਲੋ ਇਹ ਤਾਂ ਖਬਰ ਹੋ ਗਈ। ਚੱਲ ਹੁਣ ਤੇ ਕੋਈ ਫੀਸ ਫੂਸ ਵੀ ਰੱਖੀ ਹੈ ਕਿ ਤੁਹਾਡਾ ਕੋਈ ਉਹੀ ਵੈਸੇ ਹੀ ਕੋਈ ਚੜਾਵਾ ਚੜਦਾ?
ਆਪੇ ਤੁਰੇ ਆਉਂਦੇ ਹੈਗੇ। ਫੀਸ ਸ਼ਰਧਾ ਹੈਗੀ, ਜਿੰਨਾ ਮਰਜ਼ੀ ਦੇ ਦੇ, ਬਾਕੀ ਤਾਂ ਲੋਕ ਸਾਨੂੰ ਗੱਡੀਆਂ ਕਾਰਾਂ ਵਾਧੂ ਦੇਈ ਜਾਂਦੇ ਆ, ਪਰ ਆ ਜਨਾਨੀ ਦੀ ਮੈਂ ਵੇਖ ਲਓ ਵੀ ਹੁਣ ਪਹਿਲਾਂ ਸਾਨੂੰ ਗੱਡੀ ਦੇਣ ਨੂੰ ਫਿਰਦੇ ਸੀਗੇ, ਹੁਣ ਬਾਬੇ ਤੇ ਗੱਡੀ ਚੜਾਉਣ ਨੂੰ ਫਿਰਦੇ ਆ।
ਹੂੰ ਵੇਖੋ ਵੀ ਪੰਜਾਬ ਦੇ ਲੋਕਾਂ ਦੀ ਕਿੱਡੀ ਨਾ ਬੁੱਧੀ ਭ੍ਰਿਸ਼ਟ ਹੋਈ ਆ ਵੀ ਕਿੱਥੇ ਦਾ ਕਾਰ ਆਪ ਲੈਣੀ ਆ, ਆਪ ਕਾਰ ਲੈਣ ਤਾਂ ਪੈਸੇ ਜੁੜਦੇ ਨਹੀਂ, ਤੇ ਇਹ ਜਿਹੜੇ ਠੱਗ ਜਿਹੜੇ ਹੈਗੇ ਬੂਬਣੇ ਸਾਧ ਆ, ਇਹਨਾਂ ਨੂੰ ਕਾਰਾਂ ਦੇਈ ਜਾਂਦੇ ਤੇ ਹੋਰ ਕੀ ਆ ਬਈ ਯਾਰ, ਇਹ ਹੋਰ ਠੱਗੀ ਵਾਲਾ ਕੰਮ ਹੀ ਆ। ਤੁਸੀਂ
ਜਿਨ੍ਹਾਂ ਦੀਆਂ ਝੋਲੀਆਂ ਭਰੀਆਂ ਉਹਨਾਂ ਨੂੰ ਪੁੱਛ ਕੇ ਬਲਾਤਕਾਰ ਕਿਉਂ ਕਰਦੇ ਆ?
ਸਿੱਧਾ ਸਿੱਧਾ ਤੁਸੀਂ ਬਲਾਤਕਾਰ ਕਰਦੇ ਆ।
ਅੱਧਾ ਪੰਜਾਬ ਸਾਡੇ ਨਾਲ ਆਗਾ।
ਪੰਜਾਬ ਤੁਹਾਡੇ ਨਾਲ ਆ, ਉਹ ਪੰਜਾਬ ਜਿਹੜੇ ਲੋਕ ਤੁਹਾਡੇ ਨਾਲ ਆ, ਉਹਨਾਂ ਦੀ ਮੱਤ ਜਿਹੜੀ ਆ ਵੱਜ ਚੁੱਕੀ ਆ, ਕਿਉਂਕਿ ਅੱਗੇ ਵੀ ਆਪਾਂ ਵੇਖਿਆ ਇੱਕ ਦੋ ਬਾਬੇ ਆ ਜਿਹੜੇ ਉਹ ਜੇਲ੍ਹਾਂ ਦੇ ਵਿੱਚ ਬੈਠੇ ਆ ਬਲਾਤਕਾਰ ਦੇ ਕੇਸਾਂ ਦੇ ਵਿੱਚ, ਤੇ ਜਿਹੜੇ ਉਹਨਾਂ ਦੇ ਚੇਲੇ ਚਪਟੇ ਆ ਨਾ ਜਾਂ ਉਹ ਪਿੱਛੇ ਉਹਨਾਂ ਨੂੰ ਨਾ ਪੂਜੀ ਜਾਂਦੇ ਆ ਵੀ ਸਾਡਾ ਬਾਬਾ ਤਾਂ ਮਿਸ਼ਨ ਤੇ ਗਿਆ ਵਾ, ਸਾਡਾ ਬਾਬਾ ਤਾਂ ਸ਼ਕਤੀਆਂ ਲੈਣ ਗਿਆ ਵਾ। ਪਰ ਉਹ ਤੁਹਾਨੂੰ ਪਤਾ ਹੀ ਹੈ ਬਾਬਾ 10 ਦਿਨ ਅੰਦਰ ਰਹਿੰਦਾ, 20 ਦਿਨ ਬਾਹਰ ਆ ਜਾਂਦਾ ਗਾ, ਉਹਨੂੰ ਪਰੋਲ ਬਹੁਤ ਛੇਤੀ ਮਿਲਦੀ ਹੈ। ਤੇ ਜਿਹੜੇ ਆਪਣੇ ਕੋਈ ਹੋਰ ਸਿੰਘ ਅੰਦਰ ਬੈਠੇ ਆ ਨਾ, ਉਹਨਾਂ ਨੂੰ ਪਰੋਲ ਨਹੀਂ ਮਿਲਦੀ, ਉਹ 30-30 ਸਾਲਾਂ ਤੋਂ ਜਿਹੜਾ ਜੇਲ੍ਹਾਂ ਦੇ ਵਿੱਚ ਬੈਠੇ ਆ। ਇਹ ਵੀ ਇੱਕ ਆਪਣੀ ਤਰਾਸਦੀ ਹੈ ਨਾ ਜਿਹੜੀ ਕਿ ਕਿਹੜੀ ਬਾਬਿਆਂ ਨੂੰ ਆ, ਇਹਨਾਂ ਦੀ ਕੋਈ ਵੋਟ ਬੈਂਕ ਹੁੰਦੀ ਹੈ ਜਾਂ ਕੀ ਹੁੰਦਾ ਵੀ ਜਿਹੜੀ ਇਹਨਾਂ ਨੂੰ ਪਰੋਲ ਬਹੁਤ ਛੇਤੀ ਮਿਲ ਜਾਂਦੀ ਹੈ। ਕਿਵੇਂ ਤੁਹਾਡੇ ਕੋਲ ਕੋਈ ਲੀਡਰ ਲੂਡਰ ਵੀ ਆਉਂਦੇ ਆ ਕੋਈ ਕਿ ਕਿਵੇਂ ਤੁਹਾਡੀ ਸਰਕਾਰ 'ਚ ਵੀ ਹੱਥ ਹੋਣੇ ਆ?
ਸਰਕਾਰ 'ਚ ਸਾਡਾ ਪੂਰਾ ਹੱਥ ਆਗਾ, ਵੋਟਾਂ ਨੇੜੇ ਆ, ਪਰ ਅਸੀਂ ਨਾਮ ਜਨਤਕ ਨਹੀਂ ਕਰ ਸਕਦੇਗੇ।
ਅੱਛਾ।
ਜੇ ਸਾਡੇ ਬਾਬੇ ਦੀ ਨਾ ਸੁਣਵਾਈ ਹੋਈ, ਅਸੀਂ ਨਾਮ ਜਨਤਕ ਕਰ ਦਾਂਗੇ ਵੀ ਕਿਹੜੇ ਕਿਹੜੇ ਬੱਚੇ ਦਿੱਤੇ ਆ, ਕਿਹੜੇ ਕਿਹੜੇ ਲੀਡਰਾਂ ਨੂੰ ਦੇਣੇ।
ਵੇਖੋ, ਇਹ ਚੇਲਾ ਵੇਖੋ ਜਿਹੜਾ ਚੇਲਾ ਇੱਕ ਧਮਕੀ ਵੀ ਦੇ ਰਿਹਾ
ਸਾਡੇ ਕੋਲੇ ਹੋਰ ਲੀਡਰਾਂ ਦੇ ਗਾਂ ਰਿਕਾਰਡਿੰਗਾਂ ਵੀ ਪਈਆਂ, ਜਿਹੜੇ ਕਹਿੰਦੇ ਸਾਨੂੰ ਵੀ ਬੱਚੇ ਦਿਓ, ਅਸੀਂ ਸਾਰਿਆਂ ਦੇ ਨਾਮ ਜਨਤਕ ਕਰਾਂਗੇ।
ਇਹ ਇਨਡਾਇਰੈਕਟਲੀ ਜਿਹੜਾ ਬਾਬੇ ਦਾ ਚੇਲਾ ਨਾ ਇੱਕ ਮੀਡੀਆ ਸਾਹਮਣੇ ਇੱਕ ਧਮਕੀ ਦੇਣ ਆਇਆ ਹੈਗਾ ਬਈ।
ਪਹਿਲਾਂ ਤਾਂ ਸਾਡੀ ਬੇਨਤੀ ਹੈਗੀ।
ਗੱਲ ਬੇਨਤੀ ਲਾ ਲਓ, ਉਹ ਕਹਿੰਦਾ ਵੀ ਅਸੀਂ ਨਾ ਜਨਤਕ ਕਰਾਂਗੇ ਕੋਈ ਲੀਡਰ ਆ ਜਿਹਨਾਂ ਨੂੰ ਅਸੀਂ ਬੱਚੇ ਦਿੱਤੇ ਆ ਤੇ ਕੁਛ ਦੇ ਸਾਡੇ ਕੋਲ ਕਾਰ ਰਿਕਾਰਡਿੰਗਾਂ ਪਈਆਂ ਜਿਨ੍ਹਾਂ ਨੇ ਸਾਨੂੰ ਕਿਹਾ ਬੱਚਿਆਂ ਨੂੰ ਕਿ ਤੁਹਾਡੇ ਕੋਲ ਲੀਡਰ ਵੀ ਆਉਂਦੇ ਆ ਵੀ ਜਾਣੀ ਕਿ ਵੀ ਹੋਰ ਗਾਂਹ ਵੇਟਿੰਗ ਦੇ ਵਿੱਚ ਲੀਡਰ ਵੀ ਹੈਗੇ ਆ।
ਦੁਖੀ ਸਾਡੇ ਕੋਲ, ਅਸੀਂ ਤਾਂ ਹਰੇਕ ਨੂੰ ਇੱਕ ਨਿਗਾਹ ਨਾਲ ਦੇਖਦੇ ਆ। ਸਾਡੇ ਕੋਲੇ ਤਾਂ ਉਹ ਆਪਦਾ ਦੁੱਖ ਲੈ ਕੇ ਆਇਆਗਾ, ਅਸੀਂ ਤਾਂ ਉਹਦੀ ਝੋਲੀ ਭਰਨੀ ਭਰਨੀ ਆ।
ਠੀਕ ਹੈ। ਉਹ ਭਲਾ ਕੋਈ ਲੀਡਰ ਹੋਵੇ ਤੇ ਭਲਾ
ਬਾਬਾ ਜੀ ਕੋਈ ਮਰਜ਼ੀ ਹੋਵੇ, ਬਾਬਾ ਜੀ ਨੇ ਹਰੇਕ ਨੂੰ ਇੱਕ ਨਿਗਾਹ ਨਾਲ ਹੀ ਦੇਖਣਾ।
ਨਹੀਂ, ਇਹ ਜਿਹੜਾ ਟ੍ਰੀਟਮੈਂਟ ਆ, ਇਹ ਕੋਈ ਲੀਡਰ ਵਾਸਤੇ ਕੋਈ ਖਾਸ ਖਾਸ ਰਿਆਇਤ ਵੀ ਕਰਦੇ ਆ ਵੀ ਉਹਨੂੰ ਵੇਟਿੰਗ 'ਚ ਨਹੀਂ ਲੱਗਣਾ ਪੈਂਦਾ ਜਾਂ ਉਹ ਪਹਿਲਾ ਨੰਬਰ ਲਾ ਦਿੰਦੇ ਆ?
ਹਾਂ, ਇੰਨਾ ਥੋੜਾ ਜਿਹਾ ਫਰਕ ਪੈ ਜਾਂਦਾ ਲੀਡਰਾਂ ਨੂੰ, ਥੋੜਾ ਜਿਹਾ ਪਹਿਲ ਦੇ ਆਧਾਰ ਤੇ ਅਸੀਂ ਕੰਮ ਕਰਦੇ ਆਂਗੇ। ਆ ਇੱਧਰ ਇਸ਼ਨਾਨ ਘਰ ਹੈਗਾ ਗਾ, ਇੱਥੇ ਇਸ਼ਨਾਨ ਕਰਾ ਕੇ ਵਧੀਆ।
ਨਹੀਂ, ਇਹ ਇਸ਼ਨਾਨ ਲੱਗੀ ਸਿਸਟਮ ਵੀ ਘਰੋਂ ਨਹੀਂ ਨਾ ਕੇ ਆਉਂਦੇ ਜਿਹੜੀ ਇਸਤਰੀ ਹੁੰਦੀ ਜਾਂ ਜਿਹੜਾ ਪਰਿਵਾਰ ਹੁੰਦਾ ਗਾ ਬਈ ਕੀ ਚੱਕਰ ਕੀ ਹੈ ਬਈ? ਨਹੀਂ, ਪਹਿਲਾਂ ਤਾਂ ਤੁਸੀਂ ਚੱਲ ਇਹ ਦੱਸੋ ਵੀ ਜਿਹੜੀ ਕੋਈ ਤੁਹਾਡੇ ਕੋਲੇ ਇੱਥੇ ਇਸਤਰੀ, ਜਿਹੜਾ ਤੁਹਾਡਾ ਮੋਟਰ ਵਾਲਾ ਕਮਰਾ, ਇੱਥੋਂ ਤੱਕ ਤੁਸੀਂ ਵੀ ਪਰਿਵਾਰ ਵੀ ਨਾਲ ਆਉਂਦਾ ਜਾਂ ਇਕੱਲੀ ਇਸਤਰੀ ਨੂੰ ਲੈ ਕੇ ਆਉਂਦੇ ਆ ਬਈ ਇੱਥੇ?
ਸਾਡੇ ਕੋਲੇ ਹੁਣ ਆ ਜਿਹੜੀ ਜਨਾਨੀ ਆ, ਇਹਦੀ ਪਹਿਲਾਂ ਤਾਂ ਸੱਸ ਨੇ 15 ਦਿਨ ਹੋ ਗਏ ਸੀਗੇ ਦੇ ਫੋਨ ਤੇ ਫੋਨ, ਦੇ ਫੋਨ ਤੇ ਫੋਨ ਵੀ ਸਾਡੇ ਕੋਲੇ ਬੱਚਾ ਦਿਓ, ਸਾਨੂੰ ਬੱਚਾ ਦਿਓ। ਹੁਣ ਬਾਬਾ ਜੀ ਨੇ ਬੱਚਾ ਦੇਤਾ ਤੇ ਹੁਣ ਰੌਲਾ ਪੈ ਜਾਂਦਾ।
ਬਦਨਾਮ ਕਰਦੇ।
ਹਾਂ, ਹੁਣ ਬੱਚਾ ਤਾਂ ਤੁਹਾਨੂੰ ਵੀ ਪਤਾ, ਹੁਣ ਕੋਈ ਝੋਲਾ ਤਾਂ ਅੰਦਰ ਟੰਗਿਆ ਨਹੀਂ ਪਿਆਗਾ ਵੀ ਅਸੀਂ ਲਾਹ ਕੇ ਫੜਾ ਦੇਣਾ ਬੱਚਾ। ਬੱਚਾ ਤਾਂ ਹੁਣ ਕਿਸੇ ਹਿਸਾਬ ਨਾਲ ਹੀ ਹੋਊਗਾ ਨਾ। ਬਾਬਾ ਨੇ ਆਪਦੇ ਪ੍ਰਕਿਰਿਆ ਅਨੁਸਾਰ ਬੱਚਾ ਦਿੱਤਾ ਤੇ ਅੱਗੇ ਫਿਰ ਸਾਰੀ ਦੇਖ ਲਈ।
ਮਤਲਬ
ਹੁਣ ਤੂੰ ਮੇਰੀ ਗੱਲ ਸੁਣੇ ਪੱਤਰਕਾਰਾ, ਤੂੰ ਆਪਦੇ ਸੱਚੇ ਦਿਲ ਨਾਲ ਦੱਸੀ, ਵੀਡੀਓ ਤੂੰ ਦੇਖੀ ਹੈ ਨਾ, ਉਹਦੇ ਥੱਲੇ ਕਮੈਂਟ ਪੜ੍ਹ ਕੇ ਦੱਸੀ ਵੀ ਕੀ ਲਿਖਿਆ ਜਨਤਾ ਨੇ।
ਹੂੰ ਹੂੰ ਹਾਂ, ਇਹ ਤਾਂ ਬਈ ਆਪਣੇ ਲੋਕਾਂ ਨੂੰ ਮੰਨਣਾ ਪਊਗਾ ਵੀ ਜਿਹੜੀ ਉਹ ਵੀਡੀਓ ਆਈ ਆ ਉਹਦੇ ਵਿੱਚ ਜਿਹੜੇ 95% ਜਿਹੜੇ ਕਮੈਂਟ ਆ ਉਹ ਜਿਹੜੇ ਨਾ ਉਹ ਬੀਬੀ ਨੂੰ ਮਾੜਾ ਬੁਰਾ ਬੋਲ ਰਹੇ ਆ ਵੀ ਤੂੰ ਕਿਉਂ ਗਈ ਉੱਥੇ, ਉੱਥੇ ਪਤਾ ਹੀ ਸੀ ਆਹ ਕੁਛ ਹੋਊਗਾ ਜਾਂ ਇਹੀ ਕੁਛ ਚੱਲਦਾ ਹਨਾ। ਤੇ ਬਈ ਅਸੀਂ ਤਾਂ ਇਹ ਸਵਾਲ ਪੁੱਛ ਰਹੇ, ਚੱਲ ਮਤਲਬ ਜਿਹੜੇ ਇੱਥੇ ਤੁਹਾਡੇ ਕੋਲ ਲੋਕ ਆਉਂਦੇ ਆ ਨਾ, ਜਾਂ ਜਿਹੜਾ ਤੁਹਾਡਾ ਘਰ ਆ ਪਿੰਡ ਦੇ ਵਿੱਚ, ਪਰਿਵਾਰਾਂ ਨੂੰ ਉੱਥੇ ਹੀ ਬਿਠਾ ਲਿਆ ਕਿ ਪਰਿਵਾਰ ਨਾਲ ਆਉਂਦੇ ਇੱਥੋਂ ਤੱਕ?
ਹੂੰ ਹੂੰ ਨਹੀਂ, ਪਰਿਵਾਰਾਂ ਨੂੰ ਅਸੀਂ ਪਿੱਛੇ ਰੱਖਦੇ ਹਾਂ। ਇੱਥੇ ਤਾਂ ਸਿਰਫ ਜਿਹਨੂੰ ਬੱਚਾ ਦੇਣਾਗਾ ਉਹੀ ਆਊਗਾ, ਤੇ ਜਾਂ ਕੋਈ ਇੱਕ ਬੀਬੀ ਹੋਰ ਆ ਜਿਹਦੀ, ਹਾਂ, ਜਿਹਦਾ ਨੰਬਰ ਹੁੰਦਾ, ਉਹਨੂੰ ਉਹ ਉੱਥੇ ਬਿਠਾ ਦਿੱਤਾ ਜਾਂਦਾ, ਉਹ ਉੱਥੇ ਵੇਟਿੰਗ 'ਚ ਬਹਿ ਜਾਂਦੀ ਆ।
ਹੂੰ ਹੂੰ ਜਿਹਦਾ ਨੰਬਰ ਹੁੰਦਾ। ਹੂੰ ਹੂੰ ਤੇ ਅੰਦਰ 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 ਕਿੰਨੇ ਜਾਣੇ ਹੁੰਦੇ ਆ?
ਅੰਦਰ ਨਹੀਂ, ਅੰਦਰ ਬਾਬਾ ਜੀ ਤੇ ਸਿਰਫ ਉਹ ਜਨਾਨੀ।
ਤੇ ਹੁਣ ਆਪਾਂ ਵੇਖ ਲਈਏ ਆਪਾਂ ਜਾ ਕੇ ਅੰਦਰ, ਕਿਉਂਕਿ ਵੀਡੀਓ ਦਾ ਐਂਡ ਤੇ ਹਜੇ ਤੇ ਕੀ ਟਾਈਮ ਹੈ ਕਿ ਅੰਦਰ ਕੋਈ ਸਫਾਈ ਅਭਿਆਨ ਚੱਲ ਰਿਹਾ ਵੀ ਕੋਈ ਲੋਕਾਂ ਨੂੰ ਪਤਾ ਨਾ ਲੱਗ ਜੇ?
ਨਹੀਂ ਦਿਖਾਊਂਗਾ, ਹਜੇ ਨਹੀਂ, ਹਜੇ ਨਹੀਂ, ਹਜੇ ਨਹੀਂ, ਕੋਈ ਨਾ ਦਿਖਾਵਾਂਗੇ। ਮੈਂ ਦੱਸੀ ਤਾਂ ਹੈ ਨਾ, ਬਾਬਾ ਜੀ ਦਾ ਆਸਣ ਆ, ਉਹ ਸਿਰਫ ਉਸੇ ਨੂੰ ਹੀ ਅਲਾਉਡ ਆ ਜਿਹੜੀ ਨੇ ਬੱਚਾ ਲੈਣਾ। ਮੈਂ ਕੈਮਰੇ ਤੋਂ ਬਾਅਦ ਕੋਸ਼ਿਸ਼ ਕਰੂੰਗਾ ਦਿਖਾ ਦੂੰਗਾ, ਪਰ ਮੈਂ
ਅੱਛਾ ਬਈ ਮਤਲਬ ਕਿ ਜਿਹਨੇ ਉਹ ਆਮ ਬੰਦਾ ਨਹੀਂ ਕੋਈ ਜਾ ਸਕਦਾ।
ਨਹੀਂ ਜਾ ਸਕਦਾ।
ਤੇ ਤੁਸੀਂ ਤਾਂ ਫਿਰ ਜਾਂਦੇ ਹੋ, ਤੁਸੀਂ ਅੰਦਰੋਂ ਨਿਕਲਿਆ, ਤੁਸੀਂ ਕਿਹੜਾ ਬੱਚਾ ਲੈਣਾ ਸੀਗਾ?
ਮੈਂ ਬਾਬਾ ਜੀ ਦਾ ਚੇਲਾ ਗਾ, ਮੇਰੀ ਹੁਣ ਮੇਰੀ ਜ਼ਿੰਮੇਵਾਰੀ ਬਣਦੀ ਆ ਨਾ ਜੇ ਕੋਈ ਹੁਣ।
ਤੇ ਹੋਰ ਚੇਲੇ ਤੂੰ ਪਹਿਲਾਂ ਤਾਂ ਐਂ ਦੱਸ ਯਾਰ, ਤੂੰ ਪੜ੍ਹਿਆ ਕਿੰਨਾ ਤੂੰ?
ਮੈਂ ਤਾਂ 12 ਪੜ੍ਹਿਆਗਾ।
12 ਪੜ੍ਹਿਆ ਯਾਰ ਤੂੰ ਪਤੰਦਰਾ, ਗਾਂਹ ਕੋਈ ਬੀਏ ਬੂਏ ਜਾਂ ਹੋਰ ਕੁਛ ਕਰਕੇ ਨੌਕਰੀ ਲੱਗ ਗਿਆ ਤਾਂ ਕਿਹੜੇ ਕੰਮਾਂ 'ਚ ਪਿਆ ਤੂੰ?
ਆ ਕੰਮ ਨਹੀਂ ਆਹ, ਅਸੀਂ ਭਲਾ ਕਰਦੇ ਆ ਲੋਕਾਂ ਦਾ, ਲੋਕਾਂ ਨੂੰ ਬੱਚੇ ਵੰਡਦੇ ਆ, ਕੋਈ ਛੋਟੀ ਮੋਟੀ ਗੱਲ ਨਹੀਂ ਹੈਗੀ ਗੀ।
ਕਿਉਂ ਨਹੀਂ ਤੈਨੂੰ ਕੋਈ ਤਨਖਾਹ
ਕਿਸੇ ਦੇ ਘਰ ਦਾ ਚਿਰਾਗ ਅਸੀਂ ਜਗਾਉਂਦੇ ਆਂਗੇ।
ਨਹੀਂ ਤੇਰੀ ਬਈ ਮੰਨ ਲਾ ਤੁਹਾਡੀ ਕੋਈ ਤਨਖਾਹ ਜਾਂ ਕੋਈ ਤੁਹਾਨੂੰ ਬਾਬਾ ਪੈਸੇ ਦਿੰਦਾ ਮਹੀਨੇ ਦੇ?
ਪੈਸਿਆਂ ਦਾ ਕੋਈ ਹਿਸਾਬ ਕਿਤਾਬ ਨਹੀਂ, ਜਿਹੜਾ ਸਾਡਾ ਰੁਜ਼ਗਾਰ ਆ ਜਿਹੜਾ ਮੇਰਾ ਸਾਰਾ ਇੱਥੋਂ ਹੀ ਚੱਲਦਾ। ਕਦੇ ਕੋਈ ਬਾਬਾ ਜੀ ਨਾਲ ਮੈਂ ਹਿਸਾਬ ਕਿਤਾਬ ਨਹੀਂ ਕੀਤਾ। ਮੈਨੂੰ ਜਿਹੜੀ ਚੀਜ਼ ਦੀ ਲੋੜ ਹੁੰਦੀ ਆ, ਗੱਡੀ ਦੀ, ਪੈਸੇ ਦੀ, ਕੋਈ ਮੈਨੂੰ ਕਦੇ ਕੋਈ ਕਿਸੇ ਚੀਜ਼ ਨੂੰ ਨਾ ਨਹੀਂ ਕੀਤੀ, ਮੈਨੂੰ ਹਾਜ਼ਰ ਆ।
ਹੂੰ ਹੂੰ ਵੀ ਉਹੀ ਚੀਜ਼ ਤੁਹਾਨੂੰ ਮਤਲਬ ਕਿ ਇਹ ਜਿਹੜਾ ਚੇਲਾ ਹੈ ਉਹ ਮੰਨ ਚੁੱਕਿਆ ਵੀ ਸਾਡਾ ਰੁਜ਼ਗਾਰ ਆ ਇਹ, ਤੇ ਇੱਥੇ ਕੋਈ ਸਬੰਧ ਬਣਾ ਬਣਾ ਕੇ ਹੀ ਬੱਚੇ ਦਿੱਤੇ ਜਾਂਦੇ, ਉਹ ਅੰਦਰ ਕੋਈ ਝੋਲੇ ਤਾਂ ਟੰਗੇ ਨਹੀਂ ਹੈਗੇ। ਤੇ ਇਹ ਚੇਲੇ ਨੇ ਬਹੁਤ ਵੱਡੇ ਖੁਲਾਸੇ ਵੀ ਕਰਤੇ ਆ ਵੀ ਬਾਬੇ ਕੋਲੇ ਕਾਰਾਂ ਜੀਪਾਂ ਕਿੰਨੀਆਂ ਹੈਗਾ, ਕੋਈ ਹੈ ਗਿਣਤੀ?
ਗਿਣਤੀ ਕੋਈ ਨਹੀਂ ਗੀ, ਵਾਧੂ ਘਾਟਾ।
ਬਈ ਇੰਨੇ ਲੋਕ ਆਮਲੇ ਹੋਏ ਫਿਰਦੇ ਹੁਣ ਅਸੀਂ ਐਂ ਕਹਿ ਲਈਏ
ਮੈਂ ਵਾਰੀ-ਵਾਰੀ ਇਹੀ ਸਮਝਾ ਰਿਹਾ ਤੈਨੂੰ ਵੀ ਕਮਲਾ ਕਿਉਂ, ਜਿਹਦੇ ਘਰ 'ਚ ਚਿਰਾਗ ਜਗਾ ਤਾ ਉਹ ਕਿਉਂ ਸਾਨੂੰ ਮਾੜਾ ਕਹੂਗਾ। ਹੁਣ ਸਾਡੇ ਕੋਲ ਅੱਧਾ ਪੰਜਾਬ ਹੈਗਾ ਗਾ ਸਾਡੇ ਨਾਲ ਸਪੋਰਟ ਦੇ ਵਿੱਚ।
ਤੁਹਾਡੀ ਸਪੋਰਟ ਦੇ ਵਿੱਚ। ਹਾਂ
ਹੁਣ ਅਸੀਂ ਦਿਖਾਵਾਂਗੇ, ਸਾਡਾ ਬਾਬਾ ਹਫ਼ਤੇ ਤੱਕ ਬਾਹਰ ਆਇਆ ਲੈ, ਜੇ ਨਾ ਆਇਆ, ਮੈਂ ਪਹਿਲਾਂ ਵੀ ਦੱਸ ਕੇ ਹਟਿਆ, ਅਸੀਂ ਆਪਦੀ ਬਣਦੀ ਕਾਰਵਾਈ ਫਿਰ ਕਰਕੇ ਦਿਖਾਵਾਂਗੇ।
ਹਾਂ
ਜੇ ਪੰਜਾਬ ਨੂੰ ਅਸੀਂ ਜਾਮ ਕਰ ਦਾਂਗੇ ਤਾਂ ਸਰਕਾਰ ਤਾਈਂ ਉੱਤੇ ਵੀ ਜਾਵਾਂਗੇ, ਸੈਂਟਰ ਤਾਈਂ ਵੀ।
ਤੇ ਇਹ ਜਿਹੜੀ ਤੁਸੀਂ ਕਾਲ ਆ ਜੀ, ਅੱਜ ਹੀ ਤੁਸੀਂ ਇਹ ਕਾਲ ਦੇ ਰਹੇ ਹੋ ਜਾਂ ਕੋਈ ਸਪੈਸ਼ਲ ਕੋਈ ਤੁਸੀਂ ਇਹ ਕੋਈ ਆਪਦਾ ਕੋਈ ਇਕੱਠ ਕਰਕੇ ਕਿਵੇਂ ਇਹ ਜਿਹੜੇ ਲੋਕਾਂ ਨੂੰ ਕਿਵੇਂ ਸੁਨੇਹਾ ਕਿਵੇਂ ਦਿਓਗੇ ਕਿ ਕੋਈ ਬਾਬੇ ਚੈਨਲ ਚੁਨਲ ਵੀ ਚੱਲਦੇ ਆ ਆਪੇ?
ਗਾਂ ਦੀ ਗਾਂ ਆਪੇ ਹੀ ਜਾਈ ਜਾਣਾ, ਜਿੰਨਾ ਹੁਣ ਅੱਧੇ ਪੰਜਾਬ ਨੂੰ ਤਾਂ ਪਤਾ ਲੱਗ ਹੀ ਚੁੱਕਿਆ ਗਾ ਵੀ ਬਾਬਾ ਜੀ ਨਾਲ ਹੋ ਗਿਆ।
ਹਾਂ, ਨਹੀਂ ਜਿਹੜਾ ਇਕੱਠ ਕਰਨ ਵਾਲੇ ਤੁਹਾਡਾ ਜਿਹੜਾ ਸਿਸਟਮ।
ਇਕੱਠ ਕਰਨਾ ਤੁਹਾਡੇ ਵਰਗੇ ਭਰਾ ਨੂੰ ਸੱਦ ਲਾਂਗੇ ਵੀ ਐਂ ਕਰਕੇ ਅਸੀਂ ਆਹ ਅਪੀਲ ਕਰ ਰਹੇ ਆਂਗੇ ਵੀ ਜੇ ਸਾਡੇ ਬਾਬਾ ਜੀ ਨਾਲ ਧੱਕਾ ਹੋ ਰਿਹਾ ਗਾ, ਤੇ ਤੁਹਾਡੇ ਭਰਾਵਾਂ ਦੇ ਮਾਧਿਅਮ ਰਾਹੀਂ ਅੱਗੇ ਜਾ ਵੜੂ ਖਬਰ, ਆਪੇ ਇਕੱਠ ਹੋ ਜਾਣਾ।
ਹਾਂ ਹੂੰ ਮਤਲਬ ਕਿ ਲੋਕ ਤੁਹਾਨੂੰ ਇੰਨਾ ਯਕੀਨ ਹੈਗਾ ਵੀ ਤੁਹਾਡੇ ਮਗਰ ਲੋਕ ਆਉਣਗੇ ਕਿ ਤੁਹਾਡੇ ਜੁੱਤੀਆਂ ਨਾ ਮਾਰਨ ਆ ਕੇ ਲੋਕ ਵੀ ਇਹ ਕੰਮ ਕਰੀ ਜਾਂਦੇ?
ਮੈਂ ਹੁਣੇ ਮੈਂ ਦਿਖਾ ਕੇ ਦੁਬਾਰਾ ਦਿਖਾਵਾਂ, ਫੇਰ ਕਾਲਾਂ ਆਈ ਜਾਂਦੀਆਂ ਮੇਰੇ ਹਿਸਾਬ ਨਾਲ।
ਨਹੀਂ ਕਾਲਾਂ ਤਾਂ ਤੁਹਾਡਾ ਅਸੀਂ ਮੰਨਦੇ ਆ, ਕਾਲਾਂ ਤਾਂ ਆਈ ਜਾਂਦੀਆਂ, ਅਸੀਂ ਵੇਖ ਲਿਆ ਪਹਿਲਾਂ ਵੀ ਲੋਕ ਯਾਨੀ ਕਿ ਜਿੱਦੇ ਤੁਹਾਡੇ ਤੇ ਪਰਚਾ ਪੈ ਗਿਆ ਬਾਬੇ ਤੇ, ਉਸ ਤੋਂ ਬਾਅਦ ਵਿੱਚ ਕਿੰਨੀਆਂ ਕਾਲਾਂ ਆਈਆਂ ਗਾ?
ਹਾਂ, ਕੋਈ ਗਿਣਤੀ ਨਹੀਂ, ਮੈਂ ਤਾਂ ਨੋਟ ਕਰੀ ਜਾਨਾ ਗਾ, ਮੈਂ ਨੰਬਰ ਲਾਈ ਜਾਨਾ ਸਾਰਿਆਂ ਦਾ। ਮੈਂ ਕਹਿ ਰਿਹਾ ਗਾ ਬਾਬਾ ਜੀ ਆ ਜਾਣਗੇ, ਵੇਟਿੰਗ ਨੰਬਰ ਟਾਈਮ ਦੇਤਾ ਸਾਰਿਆਂ ਨੂੰ ਹਨਾ।
ਰਜਿਸਟਰ ਤੇ ਵੀ ਲਿਖੀ ਜਾਂਦੇ ਆ।
ਹਾਂ, ਮੈਂ ਲਿਖੀ ਜਾਨਾ ਸਾਰਿਆਂ ਬਾਬਾ ਆ ਜਾਊਗਾ, ਕੋਈ ਗੱਲ ਨਹੀਂ, ਤੁਹਾਡਾ ਨੰਬਰ ਲਾ ਦਾਂਗੇ।
ਬਾਬਾ ਆ ਜਾਊਗਾ। ਤੇਰੇ ਦਿਲ ਦੇ ਵਿੱਚ ਕਿਤੇ ਬੇਈਮਾਨੀ ਨਹੀਂ ਆਈ ਕਿਤੇ ਵੀ ਮੈਂ ਹੀ ਬਾਬੇ ਵਾਲਾ ਕੰਮ ਕਰਕੇ ਤੇ ਮੈਂ ਹੀ ਗਾਂਹ ਚੱਲ ਜਾ, ਇਹ ਤੇਰੇ ਮਨ 'ਚ?
ਨਹੀਂ, ਮੈਂ ਬਾਬਾ ਜੀ ਨਾਲ ਗੱਲ ਕਰੂੰਗਾ ਵੀ ਉਹ ਕਿੰਨਾ ਕੁ ਟਾਈਮ ਲੱਗਦਾ ਉੱਥੇ ਉਹਨਾਂ ਨੂੰ। ਵੈਸੇ ਤਾਂ ਉਹ ਅੰਦਰ ਬੱਚੇ ਹੀ ਦੇਣ ਗਏ ਨੇ, ਕੁੱਖਾਂ ਸੁਲੱਖਣੀਆਂ ਕਰਨ ਗਏ ਨੇ ਜਿਹੜੀਆਂ ਬੀਬੀਆਂ ਹੈਗੀਆਂ ਉੱਥੇ। ਪੁੱਛੂੰਗਾ ਨਹੀਂ, ਫਿਰ ਮੈਂ ਇੱਥੇ ਦੇਊਂਗਾ ਬੱਚੇ।
ਪਰ ਤੁਸੀਂ ਜਾਣੀ ਕਿ ਆਪਦਾ ਕੰਮ ਤੋਰ ਸਕਦੇ ਆ ਇਹ ਕਮਰੇ ਦੇ ਵਿੱਚ।
ਮੈਂ ਤਾਂ ਹੀ ਤਾਂ ਦਿਖਾ ਨਹੀਂ ਰਿਹਾ ਗਾ ਇੱਥੇ ਆਸਣ ਨੂੰ ਮੈਂ ਵਧੀਆ ਐਂ ਸ਼ਿੰਗਾਰ ਕੇ ਰੱਖਿਆ ਗਾ, ਜਿੱਥੇ ਮੋਹ ਪ੍ਰਕਿਰਿਆ ਹੋਣੀ ਹੈਗੀ ਨਾ, ਜਿੱਥੇ ਬੱਚਾ ਦੇਣਾ ਗਾ।
ਤੇ ਤੁਸੀਂ ਵੀ ਕੋਈ ਗਾਂਹ ਦਾ ਚੇਲਾ ਰੱਖਣ ਦੀ ਸੋਚ ਰਹੇ ਹੋ, ਕੋਈ ਫੜ ਰਹੇ ਆ ਨੌਜਵਾਨ ਜਾਂ ਕੋਈ ਹੋਰ ਵੀ ਚੇਲੇ ਆ ਕਿ ਇੱਕ ਹੀ ਤੂੰ ਹੀ ਚੇਲਾ, ਜਾਂ ਗਾਂਹ ਤੁਸੀਂ ਜੋ ਬਾਬਾ ਬਣ ਗਏ ਤੁਸੀਂ ਵੀ ਗਾਂਹ ਚੇਲਾ ਰੱਖੋਗੇ?
ਨਹੀਂ, ਮੈਂ ਹਜੇ ਗੁਰਵਿੱਦਿਆ ਇਹ ਕਿਸੇ ਨੂੰ ਦੇਣੀ ਨਹੀਂ, ਐ ਇਹ ਗੱਲਾਂ ਇਹ ਜਨਤਕ ਕਰਨ ਵਾਲੀਆਂ ਨਹੀਂ ਹੁੰਦੀਆਂ ਗੀਆਂ।
ਠੀਕ ਹੈ।
ਇਹ ਟਾਈਮ ਲੱਗਦਾ ਇਹ ਚੀਜ਼ ਨੂੰ, ਮੈਨੂੰ ਘੱਟੋ ਘੱਟ 10 ਸਾਲ ਹੋ ਗਏ ਬਾਬਾ ਜੀ ਨਾਲ ਜੁੜੇ ਨੂੰ, ਫੇਰ ਕਿਤੇ ਆ ਕੇ ਮੈਂ ਮੋਹ ਪ੍ਰਕਿਰਿਆ ਸਿੱਖਾਂਗਾ ਵੀ ਕਿਵੇਂ ਬੱਚਾ ਦੇਣਾਗਾ,
ਕਿਵੇਂ ਲੋਕਾਂ ਦੇ ਦਿਮਾਗ ਪਾਗਲ ਕਰਨੇ ਆ। ਤੁਸੀਂ ਅਕਸਰ ਲੋਕਾਂ ਨੂੰ ਪਾਗਲ
ਵਾਲੀ ਗੱਲ ਫੇਰ ਆ ਗਈ, ਪਾਗਲ ਕਿਉਂ? ਲੋਕ ਪਾਗਲ ਥੋੜੀ ਹੈਗੇ ਗੇ, ਪੜ੍ਹੇ ਲਿਖੇ ਨੌਜਵਾਨ ਆਉਂਦੇ ਆ ਜਿਹੜੇ ਸਾਡੀਆਂ ਘਰ ਵਾਲੀਆਂ ਨੂੰ ਨਾਲ ਲੈ ਕੇ, ਬੀਐਡ ਕੀਤੇ ਵੇ ਆਉਂਦੇ ਹੈਗੇ, ਮਾਸਟਰ ਲੱਗੇ ਵੇ ਆਉਂਦੇ ਆ, ਉਹ ਪਾਗਲ ਆ।
ਪਾਗਲ ਹੀ ਹੈ। ਪੜ੍ਹੇ ਲਿਖੇ ਨੌਜਵਾਨ। ਜਿਹੜੇ ਪੜ੍ਹੇ ਲਿਖੇ ਨੌਜਵਾਨ ਆਉਂਦੇ ਆ ਨਾ ਬਈ, ਤੁਹਾਨੂੰ ਲਾਹਨਤ ਆ। ਪਹਿਲੀ ਗੱਲ ਤਾਂ ਤੁਸੀਂ ਬਈ ਨਸ਼ਾ ਨੁਸ਼ੇ ਕਰਕੇ ਜਿਹੜਾ ਆਪਦਾ ਕੰਮ ਖਰਾਬ ਕਰੀ ਬੈਠੇ ਆ, ਇਹਨਾਂ ਪੱਲੇ ਕੱਖ ਨਹੀਂ ਹੈਗਾ। ਅਸੀਂ ਤੁਹਾਨੂੰ ਸਾਰੇ
ਕਿਉਂ ਨਹੀਂ ਹੈਗਾ ਗਾ? ਜੇ ਕੱਖ ਹੈਗਾ ਗਾ ਤਾਂ ਤਾਂ ਹੀ ਆਉਂਦੇ ਹੈਗੇ।
ਉਹ ਬਈ
ਬੀਬੀਆਂ ਇੱਥੋਂ ਹੱਸਦੀਆਂ ਜਾਂਦੀਆਂ।
ਅਸੀਂ ਬਈ ਪਹਿਲਾਂ ਤਾਂ ਲੋਕਾਂ ਨੂੰ ਇਹ ਅਪੀਲ ਕਰਨੀ ਚਾਹੁੰਦੇ ਆ ਬਈ ਇਹਨਾਂ ਦੇ ਕੋਲੇ ਕੁਛ ਨਹੀਂ ਹੈਗਾ। ਇਹ ਤੁਸੀਂ ਆਪਦੀਆਂ ਦਵਾਈਆਂ ਲਓ, ਟਰੀਟਮੈਂਟ ਕਰਾਓ। ਜੇ ਤੁਹਾਡੇ ਬੱਚਾ ਨਹੀਂ ਹੋ ਰਿਹਾ ਤੇ ਹਸਪਤਾਲ ਬਹੁਤ ਵੱਡੇ ਵੱਡੇ ਹੈਗੇ ਆ, ਉੱਥੇ ਜਾ ਕੇ ਤੁਸੀਂ ਦਵਾਈ ਲੈ ਕੇ ਨਾ ਉਹਦਾ ਇਲਾਜ ਕਰਾ ਲਓ। ਇਹਨਾਂ ਪਖੰਡੀਆਂ ਦੇ ਕੋਲੇ ਨਾ ਆਓ, ਕਿਉਂਕਿ ਇਹਨਾਂ ਕੋਲ ਤੁਹਾਨੂੰ ਪਤਾ ਹੀ ਹੈ।
ਪਖੰਡੀਆਂ ਨਾ ਕਹਿ ਤੂੰ, ਮੇਰਾ ਐਵੇਂ ਟਾਈਮ ਖਰਾਬ ਕਰਤਾ ਯਾਰ। ਮੈਂ ਤੈਨੂੰ ਕਾਹਦੇ ਵਾਸਤੇ ਸੱਦਿਆ ਸੀਗਾ?
ਤੇ ਯਾਰ
ਇਹਨੂੰ ਮੈਂ ਜਿੰਦਾ ਲਾਉਣਾ ਗਾ ਬਸ।
ਤੇ ਸਾਨੂੰ ਅੰਦਰ ਦਿਖਾ ਤਾਂ ਦਿਖੇ ਕੀ ਅੰਦਰ।
ਨਹੀਂ, ਮੈਂ ਕੁਛ
ਤੁਸੀਂ ਇਹ ਦੇਖੋ ਜਿਹੜਾ ਚੇਲਾ ਜਿਹੜਾ ਗਰਮ ਹੋ ਰਿਹਾ, ਇਹ ਗਰਮ ਹੋ ਰਿਹਾ, ਕਹਿੰਦਾ ਮੈਂ ਜਿੰਦਾ ਲੈਣ ਜਾਂਦਾ, ਕਮਰੇ ਨੂੰ ਲਾਉਣਾ ਗਾ।
ਲਾਉਣਾ ਗਾ, ਜਿੰਦਾ ਲਾਉਣਾ।
ਤੇ ਪਰ ਸਾਡਾ ਲੋਕਾਂ ਨੂੰ ਇੱਕ ਸੁਨੇਹਾ ਹੈਗਾ ਬਈ ਤੁਸੀਂ ਦਵਾਈਆਂ ਨਾਲ ਆਪਦਾ ਬੱਚਾ ਪੈਦਾ ਕਰੋ, ਨਾ ਕਿ ਇਹ ਜਿਹੇ ਜਿਹੜੇ ਪਖੰਡੀ ਬੂਬਣੇ ਸਾਧ ਆ ਇਹਨਾਂ ਕੋਲੇ ਜਾ ਜਾ ਕੇ ਬੱਚੇ, ਇਹਨਾਂ ਕੋਲੇ ਕੋਈ ਬੱਚੇ ਨਹੀਂ, ਇਹ ਵੀ ਉਹੀ ਕੁਛ ਕਰਦੇ ਆ। ਬਾਅਦ ਵਿੱਚ ਆਪਾਂ ਐਲੀਗੇਸ਼ਨ ਲਾ ਦਿੰਦੇ ਆ ਬਈ ਸਾਡੇ ਨਾਲ ਬਾਬੇ ਨੇ ਛੇੜਛਾੜ ਕਰਤੀ, ਰੇਪ ਕਰਤਾ, ਉਹ ਤਾਂ ਕੁਛ ਹੋਣਾ ਹੀ ਆ, ਕਿਉਂਕਿ ਬਾਬੇ ਪਖੰਡੀ ਸਾਧ ਜਿਹੜੇ ਇਹੀ ਕੁਛ ਕਰਦੇ ਆ। ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ ਜੀ।